ਹੈ
ਹਾਂ, ਤੰਦਰੁਸਤੀਆਂ ਦੇਵੇ ਇੱਥੇ ਤੁਹਾਡੀ ਕਿਰਪਾ,
ਕੋਈ ਨਹੀਂ, ਨਾਲ ਨਾਲ ਪੰਜਾਂ ਸਾਲਾਂ ਫੇਰ ਆਵਾਂਗੇ। ਮੈਂ ਭਾਈ ਨਾਲ ਤੋਂ ਆਊਗਾ
ਠੀਕ ਹੈ।
ਤਕੜੇ ਹੋ ਗਏ।
ਛੋਟਾ, ਹੁਣ ਲੈ ਕੇ ਫੇਰ ਆਵਾਂਗੇ ਦਸ ਦਸ ਵੀਹਾਂ ਦਿਨਾਂ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲੇ ਨਾਲੇ ਉਹ ਰਜਿਸਟਰੀ ਹੋਈ ਸਾਡੀ ਜਗ੍ਹਾ ਤੇ।
ਮਹਾਰਾਜ ਤੰਦਰੁਸਤੀਆਂ ਦੇਵੇ ਸਭ ਦੇ।
ਬਾਪੂ ਸਰਜੀਤ ਸਿੰਘ ਤੇ ਮਾਤਾ ਜੰਗੀਰ ਕੌਰ, ਦੋਨਾਂ ਦੀ ਉਮਰ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਉਮਰ ਆ।
ਇਹ ਲੈ ਨੱਬੇ ਸਾਲ ਦੀ ਹੋ ਗਈ।
ਨੱਬੇ ਸਾਲ, ਨੱਬੇ ਸਾਲ ਦੀ ਉਮਰ ਆ, ਇੱਕ ਸਾਲ ਘੱਟ ਆ ਬਾਪੂ ਕਹਿੰਦਾ।
ਹਾਂ, ਇੱਕ ਇੱਕ ਸਾਲ ਘੱਟ ਆ ਮੇਰੇ। ਹਾਂ ਜੀ, ਹਾਂ ਹਾਂ, ਸਾਨੂੰ ਸੈਂਤੀ ਦਾ ਜਨਮ ਆਵੇ, ਪਹਿਲੀ ਜਨਵਰੀ ਦਾ, ਜਿੱਥੇ ਸਾਲ ਨਵਾਂ ਚੜ੍ਹਦਾ ਉਸ ਦਿਨ ਦਾ ਹੈ।
ਤੇ ਪੱਤੋ ਹੀ ਸੈਂਤੀ, ਉੱਨੀ ਸੌ ਸੈਂਤੀ ਦਾ ਜਨਮ ਆ।
ਹਾਂ ਸਰ, ਇਹ ਦੋ ਸਾਲ ਛੋਟੀ ਮੇਰੇ
ਤੇ ਪੱਤੋ ਪੱਤੋ ਹੀਰਾ ਸਿੰਘ ਪਿੰਡ ਆ ਬਾਪੂ ਦਾ। ਬਾਪੂ ਰਾਜਗਿਰੀ ਦਾ ਕੰਮ ਕਰਦਾ ਸੀ, ਮਿਸਤਰੀ ਆ ਕਿੱਤੇ ਤੋਂ ਵੀ ਤੇ ਪਿੱਛੋਂ ਖਾਨਦਾਨੀ ਤੌਰ ਤੇ ਵੀ।
ਬਚਪਨ ਤੋਂ ਛੋਟੋ ਲੈ ਕੇ ਹੁਣ ਤਾਂ ਚਾਲੀ ਸਾਲ ਹੋ ਗਏ ਛੱਡੇ ਕੰਮ ਨੂੰ।
ਤੇ ਬਾਪੂ ਨੇ ਸਾਰੀ ਉਮਰ ਮਿਹਨਤ ਕੀਤੀ, ਬੱਚਿਆਂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਬਾਹਰ ਆ ਬੱਚੇ ਅੱਜ ਹਨ, ਦੋ ਬੱਚੇ ਬਾਪੂ ਜੀ ਨੂੰ ਇੱਕ ਕੈਨੇਡਾ।
ਹਾਂ, ਇਹ ਇੱਕ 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 ਪੋਤਾ ਕੈਨੇਡਾ ਚ ਹੈ, ਦੋ ਦੋ ਪੋਤੇ ਹੈ, ਦੋ ਪੋਤੇ,
ਬਾਪੂ ਜੀ ਨੂੰ ਸੇਵਾ ਮਿਲੀ, ਦੋ ਬੱਚੇ ਬਾਪੂ ਨੇ ਰੱਬ ਦੇ ਦਿੱਤੇ ਹੋਏ ਵੀ ਪਾਲੇ, ਤਿੰਨ।
ਤਿੰਨ ਤਿੰਨ, ਹਾਂ, ਤਿੰਨ ਤਾਂ ਗੁਜ਼ਰ ਗਏ ਵੱਡੇ,
ਤੇ ਫਿਰ
ਬਸ।
ਅੱਜ ਬੁਢਾਪੇ ਦੇ ਵਿੱਚ ਆ, ਪਰ ਅੱਜ ਵੀ ਪੂਰੇ ਹੌਸਲੇ 'ਚ ਨੇ, ਸਾਨੂੰ ਆਸ਼ੀਰਵਾਦ ਦੇਣ ਆਏ।
ਨਹੀਂ ਕੁਛ,
ਅੱਜ ਤੋਂ ਕੁਝ ਦਿਨ ਪਹਿਲਾਂ ਵੀ ਆ ਕੇ ਗਏ, ਅੱਜ ਫੇਰ ਮਾਤਾ ਜੰਗੀਰ ਕੌਰ, ਹਾਲਾਂਕਿ ਬਜ਼ੁਰਗ ਹੋਣ ਕਰਕੇ ਹੁਣ ਅੱਜ ਬਾਪੂ ਤੁਰੇ ਚੱਲੋ, ਤੁਰਨ ਤੋਂ ਵੀ ਔਖੇ ਨੇ, ਪਰ ਆਪਦੀ ਰੋਟੀ ਪਕਾ ਕੇ ਆਪ ਖਾਂਦੀ ਹੈ ਬੇਬੇ।
ਹਾਂ, ਕੋਈ ਨਹੀਂ।
ਬਾਪੂ ਬੇਬੇ ਕਹਿੰਦੇ, ਬਾਪੂ ਕਹਿੰਦਾ ਪਹਿਲਾਂ ਅਸੀਂ ਇਕੱਠੇ ਮਰੀਏ, ਅਲੱਗ-ਅਲੱਗ ਨਾ ਮਰੀਏ।
ਇਹ ਬੱਚੇ ਦਾ
ਇੰਨਾ ਪਿਆਰ ਆਪਸ ਵਿੱਚ, ਸਾਰੀ ਉਮਰ ਇਦਾਂ ਹੀ ਕੱਢੀ ਆ।
ਇੰਨਾ ਪਿਆਰ। ਹਾਂ, ਤੇ ਤੀਵੀਂ ਇਹ ਸੀ, ਤੀਵੀਂ ਮੈਂ ਕਿ ਅਸੀਂ ਰਹਿ ਨਹੀਂ ਸਕਦੇ, ਪਿਆਰ ਇੰਨਾ ਸਾਡਾ ਆਪ ਹੀ ਸੀ।
ਵਾਹਿਗੁਰੂ ਵਾਹਿਗੁਰੂ
ਅਸੀਂ ਆਨੇ ਮਾਰ ਸਾਡੇ ਦੋਵਾਂ ਦੇ ਕੱਛਾਂ ਨੂੰ ਦੇ ਕੇ ਛੱਡਣਾ ਜੀ, ਇਹ ਬਚਨ ਹੈ,
ਆਇਆ ਮੈਂ ਨਹੀਂ
ਵਾਹਿਗੁਰੂ।
ਅੱਡੋ ਅੱਡੀ ਨਾ ਕਰਨੀ ਸਾਨੂੰ,
ਬਾਪੂ ਕਹਿੰਦਾ ਸਾਨੂੰ ਇਕੱਲਿਆਂ ਨੂੰ ਨਾ ਚੱਕ ਲਈ ਰੱਬਾ, ਇਕੱਠਿਆਂ ਨੂੰ ਚੱਕੀ ਸਾਨੂੰ।
ਨਾ ਨਾ ਕੱਲਿਆਂ ਨਾ ਕੱਲੇ। ਜਾਂ ਮੈਂ ਕਹਿੰਦਾ ਮੈਨੂੰ ਪਹਿਲਾਂ ਦੇ ਜੀ, ਇਹਨੂੰ ਰਹਿਣ ਦੀ,
ਅੱਛਾ
ਇਹਦੇ ਹੁੰਦੇ ਕਿਤੇ ਵੇਖੀ,
ਬੇਬੇ, ਬਾਪੂ ਕਹਿੰਦਾ ਮੈਂ ਪਹਿਲਾਂ ਜਾਣਾ।
ਇਹ ਨਹੀਂ ਮੈਂ ਪਹਿਲਾਂ ਜਾਣਾ।
ਮੈਂ ਮੈਂ ਨਹੀਂ, ਮੈਂ ਪਹਿਲਾਂ ਹੀ ਜਾਣਾ ਹੈ।
ਹੂੰ ਦੋਨੋਂ ਹੀ ਬਾਪੂ ਕਹਿੰਦਾ ਮਾਂ ਪਿਓ ਸਾਡੇ ਦੋਨਾਂ ਦੇ ਹੈ ਨਹੀਂ ਸੀਗੇ, ਤੇ ਅਸੀਂ ਇੱਕ ਦੂਜੇ ਦੇ ਸਹਾਰੇ ਨਾਲ ਹੀ ਮਿਹਨਤ ਕਰਕੇ ਜੀਵਨ ਕੱਟਿਆ।
ਬਸ ਆਦਮੀ ਸੀ ਮੇਰਾ ਬਾਪ, ਛੇ ਸਾਲ ਦੀ ਬਚਤ ਚ ਗੁਜ਼ਰ ਗਿਆ, ਲਾਪਤਾ ਹੋ ਗਿਆ।
ਤੇ ਅੱਜ ਬਾਪੂ ਜੀ ਨੇ ਇੱਕ ਪਲਾਟ ਲਿਆ ਸੀ, ਕਿੰਨੇ ਦਾ ਲਿਆ ਸੀ ਬਾਪੂ ਉਦੋਂ?
ਉਦੋਂ ਮੈਂ ਲਿਆ ਸੀ ਪੌਣੇ ਦੋ ਲੱਖ ਦਾ, ਤੇ ਹੁਣ ਉਹ ਅੱਠ ਲੱਖ ਦਾ ਵੀ।
ਪੌਣੇ ਦੋ ਲੱਖ ਦਾ, ਅੱਠ ਲੱਖ ਦਾ ਵੇਚਿਆ ਪਲਾਟ।
ਹਾਂਜੀ,
ਤੇ ਉਹ ਪਲਾਟ ਤੇ ਜਿਹੜੀ ਸਾਈ ਮਿਲੀ ਸੀਗੀ ਉੱਥੋਂ, ਤੇ ਉਹ ਬਾਪੂ ਅੱਜ ਇੱਥੇ ਸੁਪਨਿਆਂ ਦੇ ਘਰ ਦੇ ਕੇ ਚੱਲਿਆ, ਬਿਲਡਿੰਗ ਬਣਾਉਣ ਵਾਸਤੇ ਉਹਦੇ ਵਿੱਚ ਹਿੱਸਾ ਪਾ ਕੇ ਚੱਲਿਆ।
ਹਾਂ ਹਾਂ, ਉਹ ਵਿੱਚ, ਹਾਂ ਹਾਂ, ਕਿਤੇ ਖਾ ਜੋ ਮਰਜ਼ੀ,
ਤੇ ਬਾਪੂ ਕਹਿੰਦਾ ਵੀ ਮੇਰੀ ਇੱਛਾ ਵਾ ਵੀ ਮੈਂ ਤੇ ਮੈਂ ਕਰਦਾ ਰਹੂੰਗਾ, ਆਪਣੇ ਵੱਲੋਂ ਹਿੱਸਾ ਪਾਉਂਦਾ ਰਹੂੰਗਾ, ਚਾਹੇ ਮੈਂ ਮਹੀਨੇ ਬਾਅਦ ਆਵਾਂ, ਚਾਹੇ ਛੇ ਮਹੀਨੇ ਆਵਾਂ।
ਵੀ ਜਿੰਨਾ ਜਿਉਂਦਾ ਰਹੂੰ ਮੈਂ ਇੱਥੇ। ਹਾਂ ਹਾਂ, ਹਾਂ ਜੀ।
ਸਤਿ ਸ਼੍ਰੀ ਅਕਾਲ ਮਾਂ,
ਬਾਪੂ ਨੇ ਇੱਕ ਮੈਂ ਵਾਹਿਗੁਰੂ
ਧੰਨਵਾਦ ਕਰਦੇ ਹਾਂ ਤੁਹਾਡਾ ਭਾਈ, ਤੁਸੀਂ ਨਾ ਤੇਰੇ
ਧੰਨਵਾਦ।
ਇੱਕ
ਪੈਰੀ ਹੱਥ ਨਾ ਲਾਇਆ ਕਰੋ, ਸਾਨੂੰ ਨਹੀਂ ਪਸੰਦ ਆਉਂਦੀ
ਨਹੀਂ ਮਾਂ, ਨਹੀਂ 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 ਮਾਂ, ਮੇਰੇ ਮਾਂ।
ਜਿਹੜਾ ਮੈਂ ਥਾਂ 'ਚ ਬੈਠਾ ਹਾਂ ਮੁਸਲਮਾਨਾਂ 'ਚ, ਇਹ ਮੈਂ ਨਾ ਆਪਦੇ ਉਸਤਾਦ ਨਾਲ ਸੀ ਰਲ ਕੇ
ਹਾਂ,
ਇਹ ਵੀ ਛੋਟੇ ਕੋਲ ਆ ਕੇ।
ਚਾਰ ਮਹੀਨੇ ਤਿੰਨ ਸੌ ਲਿਆ ਸੀ।
ਤਿੰਨ ਸੌ ਦਾ ਲਿਆ ਸੀ ਉਦੋਂ, ਤਿੰਨ ਸੌ ਚਾਲੀਆਂ ਦਾ ਲਿਆ।
ਹਾਂ, ਤਿੰਨ ਸੌ ਚਾਲੀਆਂ ਦਾ, ਤੇ ਅੱਜ ਉਹਦਾ ਨਾ ਸੱਤ ਅੱਠ ਲੱਖ ਰੁਪਈਆ ਮੈਨੂੰ ਦਿੰਦੇ, ਸੱਤ ਅੱਠ ਲੱਖ ਰੁਪਈਆ ਹੁੰਦੇ ਨਾਲ ਦੇ ਘਰ, ਤੇ ਉਹ ਫਿਰ ਤੁਹਾਨੂੰ ਦੱਸਦਾ ਉਹਦੇ 'ਚ।
ਹਾਂ, ਵਾਹ ਵੀ ਵਾਹ, ਤਿੰਨ ਸੌ ਚਾਲੀਆਂ ਦਾ ਲਿਆ ਸੀ। ਠੀਕ ਆ,
ਹਾਂਜੀ, ਬੱਚਾ ਉਦੋਂ ਕਿਹਾ ਤਾਂ ਪਿਆ ਭਾਈ ਨਹੀਂ ਬੱਚਾ ਉਹ ਸਾਰੇ ਮਗਰੋਂ ਹੋ ਗਿਆ।
ਸਾਰੇ ਬੱਚੇ ਉਹਦੇ ਚ ਹੀ ਹੋਏ ਤੁਹਾਡੇ ਪਰਿਵਾਰ।
ਤੇ ਇੱਕ ਮੈਂ ਲਿਆ ਸੀ ਕਿੱਲਾ ਸੱਤ ਹਜ਼ਾਰ, ਜਿਹਨੇ ਮਾਤਾ ਨੇ ਘਰੋਂ ਕੱਢਿਆ ਸੀ, ਉਹਦਾ ਕਿੱਲਾ ਬਾਅਦ 'ਚ ਮੈਨੂੰ ਸੱਤ ਲੱਖ 'ਚ ਮਿਲ ਗਿਆ, ਉਹ ਮੈਂ ਹੁਣ ਵੇਚਿਆ ਸਾਢੇ ਸੱਤ ਲੱਖ ਦਾ।
ਹੂੰ ਵਾਹਿਗੁਰੂ, ਵਾਹ ਜੀ ਵਾਹ ਜੀ।
ਹਾਂਜੀ,
ਚਲੋ ਬਾਪੂ, ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ।
ਤੇ ਵਾਹ ਵਾਹ, ਤੁਹਾਡੇ ਤੁਹਾਡਾ ਆਸਾ ਸਾਨੂੰ ਉਹਦੇ ਦਾ ਹੌਸਲਾ ਹੈ। ਉਹਦੇ ਮੈਂ ਉਹਦੇ ਮੈਂ ਵਿਹੜੇ ਚ ਨਹੀਂ ਤੁਰ।
ਬਸ ਫਿਕਰ ਨਹੀਂ। ਤੈਨੂੰ ਮੈਂ ਉਦੋਂ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਫਿਕਰ ਨਹੀਂ ਕਰਨੀ, ਆਹ ਘਰ ਤੇਰਾ ਹੀ ਆ, ਇਹ ਬਿੱਲ ਦੀ ਬਿਲਕੁਲ ਫਿਕਰ ਨਹੀਂ ਕਰਨੀ, ਸਾਰੀ ਦੁਨੀਆ ਦਾ ਹੀ।
ਹਾਂਜੀ, ਨਹੀਂ ਨਹੀਂ, ਇੱਕ ਮੇਰਾ ਇਕੱਲੇ ਦਾ ਨਹੀਂ, ਸਾਰੀ ਦੁਨੀਆ ਦਾ ਹੀ ਬਾਬੇ ਨਾਨਕ ਦਾ ਘਰ ਹੈ। ਤੇ ਮੈਂ ਤੁਹਾਨੂੰ ਇੱਕ ਫਰਿਸ਼ਤਾ ਸਮਝਦਾ, ਤੁਹਾਨੂੰ ਇਨਸਾਨ, ਤੇ ਮਾਲਕੀ ਦਾ ਨਾਨਕ ਦੀ ਕਿਰਪਾ ਨਾਲ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਥੋੜਾ ਦਰਸ਼ਨ ਕਰਕੇ ਹੋਏ, ਨਹੀਂ ਤਾਂ ਮੈਂ ਮਲ ਪਿਆ ਹੁੰਦਾ, ਮੈਂ ਦਰਸ਼ਨ ਕਰਕੇ ਮਨ ਰਾਜੀ ਹੁੰਦਾ।
ਹੂੰ ਵਾਹਿਗੁਰੂ।
ਉਦੋਂ ਮੈਂ ਵਿਹੜੇ 'ਚ ਨਹੀਂ ਤੁਰ ਸਕਦਾ ਜੇ ਸੇਵਾ ਅੱਗੇ ਪਾ ਕੇ ਗਿਆ। ਤੇ ਹੁਣ ਮੈਂ ਸਾਈਕਲ ਤੇ ਗੁਰਦੁਆਰੇ ਜਾ ਵੜਦਾ।
ਵਾਹ ਬਈ ਵਾਹ, ਹੌਸਲਾ ਹੋ ਗਿਆ ਹੁਣ।
ਹਾਂ, ਤੁਹਾਡੇ ਸਿਰ ਤੇ ਸਾਨੂੰ ਜੇ ਅਸੀਂ ਰਹਿ ਵੀ ਜਾਵਾਂਗੇ, ਬੱਚੇ ਨਹੀਂ ਆਉਂਦਾ ਫੋਨ ਤੇ ਸਾਡਾ ਥਾਂ ਟਿਕਾਣਾ ਹੈਗਾ, ਸਾਨੂੰ ਸਾਹਮਣੇ ਵਾਲੇ ਮਾਪੇ ਹੈਗੇ ਆ, ਤਾਂ ਇਹ ਹੌਸਲੇ ਤੇ
ਬਸ ਠੀਕ ਹੈ ਬਸ, ਬਿਲਕੁਲ ਫਿਕਰ ਨਹੀਂ ਕਰਨਾ, ਫਿਕਰ ਨਾ ਕਰ, ਤੇਰੇ ਅਸੀਂ ਪੁੱਤ ਸਮਝ ਕੇ ਚਾਹੇ ਪੋਤੇ ਸਮਝ ਕੇ ਤੇਰੇ ਨਾਲ ਆ।
ਬਸ ਨਹੀਂ ਜੇ ਬਸ ਕੋਈ ਨਹੀਂ, ਬਸ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬੈਠੋ ਬਾਪੂ ਜੀ, ਬੈਠੋ। ਜਗੀਰੋ ਤਾਂ ਬਹਿ ਗਈ ਸਰਜੀਤ ਸਿੰਘ।
ਸਾਡਾ ਜੀ ਇਹਨਾਂ ਦੇ ਅੱਗੇ ਵੀ ਆਂਦੀ, ਮੈਂ ਜਾਣ ਜੀ ਨਹੀਂ ਕਰਦਾ ਇਸ ਤੋਂ।
ਚਲੋ
ਚੱਲ ਮੈਂ ਕੋਈ ਨਹੀਂ,
ਠੀਕ ਹੈ ਬੇਬੇ, ਸਤਿ ਸ੍ਰੀ ਅਕਾਲ। ਤੇ ਆਪਣੀ ਬਾਤੀ ਰਹਿ, ਠੀਕ ਹੈ।
ਸਾਡਾ ਜਾਣ ਨੂੰ ਤਾਂ ਜੀ ਨਹੀਂ ਕਰਦਾ।
ਤਾਂ ਕੋਈ ਨਾ ਮਾਂ, ਅਸੀਂ
ਕੋਈ ਨਹੀਂ। ਹੁਣ ਘਰੇ ਅਸੀਂ ਆਪ ਹੀ ਮਾਰਦੇ ਪਕਾਉਣੀਆਂ ਤੇ ਆਪ ਹੀ ਖਾਣੀਆਂ।
ਮਹਾਰਾਜ ਤੰਦਰੁਸਤੀ ਦੇਵੇ। ਜੇ ਘਰੇ ਗੁੱਡੀ ਹੁੰਦੀ ਨਾ, ਫੇਰ ਅਸੀਂ ਰਹਿੰਦੇ।
ਚਲੋ ਕੋਈ ਨਾ ਮਾਂ, ਕੋਈ ਨਾ ਮਾਂ, ਕੋਈ ਠੀਕ ਹੈ ਬਾਪੂ ਸਰਜੀਤ ਸਿੰਘ,
ਕੋਈ ਨਹੀਂ, ਚੰਗਾ ਵਾਹਿਗੁਰੂ ਜੀ, ਸਤਿ ਸ੍ਰੀ ਅਕਾਲ ਬਾਈ। ਕੋਈ ਨਹੀਂ ਮਹਾਰਾਜ, ਸਰਕਾਰ।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਆਪਣੇ ਦਰਸ਼ਨ ਮੇਰੇ ਫੇਰ ਵੀ ਹੁੰਦੇ।
ਕੋਈ ਨਾ ਮਾਂ, ਕੋਈ ਨਾ, ਠੀਕ ਆ। ਬਾਪੂ ਤੇ ਬੇਬੇ ਅੱਜ ਤੋਂ ਨਾ ਮਹੀਨਾ ਕੁ ਪਹਿਲਾਂ ਆਏ ਤੇ ਰੋਣ ਲੱਗ ਗਏ। ਕਹਿੰਦੇ ਪੁੱਤ ਪੋਤੇ ਵੀ ਹੈਗੇ ਆ, ਕੈਨੇਡਾ ਅਮਰੀਕਾ ਗਏ ਆ, ਪੁੱਤ ਵੀ ਹੈਗੇ ਆ, ਘਰ ਵੀ ਸਾਰਾ ਕੁਛ ਆ, ਬੜਾ ਕੁਛ ਬਣਾਇਆ ਵੀ ਆ, ਬੱਚਿਆਂ ਨੂੰ ਸਟੈਂਡ ਵੀ ਕੀਤਾ, ਪਰ ਅੱਜ ਕੋਈ ਸਾਂਭਣ ਵਾਲਾ ਨਹੀਂ ਹੈਗਾ ਸਾਨੂੰ। ਵੀ ਮੈਂ ਤੇਰੇ ਕੋਲ ਤਾਂ ਆਇਆ ਵਾਂ ਵੀ ਤੂੰ ਮੈਨੂੰ ਇੱਥੇ ਰੱਖ ਲੇਗਾ ਜੇ ਲੋੜ ਪਈ ਮੈਨੂੰ। ਮੈਂ ਕਿਹਾ ਯਾਰ ਬਾਪੂ, ਮਤਲਬ ਮਨ ਰੋਣ ਲੱਗ ਗਿਆ ਮੇਰਾ ਵੀ ਪੋਤਿਆਂ ਦੋਹਤਿਆਂ ਵਾਲਾ ਬਾਪੂ ਸਾਰੀ ਉਮਰ ਕਮਾਈ ਕੀਤੀ, ਰਾਜਗਿਰੀ ਦਾ ਮਿਸਤਰੀ ਦਾ ਕੰਮ ਕੀਤਾ, ਘਰ ਬਣਾਇਆ, ਜ਼ਮੀਨ ਜਾਇਦਾਦ ਬਣਾਈ, ਬੱਚਿਆਂ ਨੂੰ ਬਾਹਰ ਭੇਜਿਆ, ਪੜ੍ਹਾਇਆ ਲਿਖਾਇਆ, ਵਿਆਹਿਆ, ਅੱਜ ਇਹ ਸਵਾਲ ਪੁੱਛ ਰਿਹਾ। ਤਾਂ ਫਿਰ ਬਾਪੂ ਜੀ ਨੂੰ ਉਸ ਦਿਨ ਹੌਸਲਾ ਦਿੱਤਾ ਵੀ ਬਾਪੂ ਅਸੀਂ ਤੇਰੇ ਪੁੱਤ ਆ, ਵੀ ਤੂੰ ਜਦੋਂ ਕਹੇ ਅਸੀਂ ਤੈਨੂੰ ਲੈ ਆਵਾਂਗੇ ਤੇ ਤੂੰ ਰਹਿਣਾ ਸਾਡੇ ਕੋਲ ਰਹਿ ਪਾ। ਦੋਨੋਂ ਹੀ ਬਾਪੂ ਤੇ ਬੇਬੇ ਰੱਬੀ ਰੂਹ ਨੇ, ਨੱਬੇ ਨੱਬੇ ਸਾਲ ਦੀ ਉਮਰ ਆ ਦੋਨਾਂ ਦੀ, ਬੇਬੇ ਦੋ ਸਾਲ ਘੱਟ ਆ, ਬਾਪੂ ਕਹਿੰਦਾ ਮੇਰੇ ਤੋਂ ਛੋਟੀ ਆ। ਤੇ ਐਸੀਆਂ ਰੂਹਾਂ ਜਿਨ੍ਹਾਂ ਨੂੰ ਮਿਲ ਕੇ ਆਪਣੀ ਰੂਹ ਨੂੰ ਸਕੂਨ ਮਿਲਦਾ ਹੋਵੇ, ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਦੇ ਮੈਂਬਰ ਉਸ ਚੀਜ਼ ਨੂੰ ਕਿਉਂ ਨਹੀਂ ਦੇਖ ਪਾਉਂਦੇ, ਕਿਉਂ ਨਹੀਂ ਸਮਝ ਪਾਉਂਦੇ, ਕਿਉਂ ਨਹੀਂ ਇਸ ਗੱਲ ਨੂੰ ਅਹਿਸਾਸ ਕਰ ਪਾਉਂਦੇ? ਇਹ ਵੱਡਾ ਸਵਾਲ ਹੈ ਇੱਕ। ਜੇ ਸਾਡੀ ਵੀਡੀਓ ਦੇਖ ਰਹੇ ਹੋ ਭਰਾਵੋ ਤੇ ਭੈਣੋ, ਤੁਹਾਨੂੰ ਜੰਮਿਆ ਬਾਪੂ ਨੇ, ਪਾਲਿਆ, ਇਸ ਗੱਲ ਦਾ ਜ਼ਰੂਰ ਅਹਿਸਾਸ ਕਰਿਓ ਵੀ ਇਹ ਗੱਲ ਬਾਪੂ ਨੂੰ ਕਿਉਂ ਕਹਿਣੀ ਪਈ, ਸਾਨੂੰ ਆ ਕੇ ਕਿਉਂ ਪੁੱਛਣੀ ਪਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।